Hello friends, welcome back to our channel. ਮੈਂ ਤੁਹਾਡਾ ਆਪਣਾ ਹੋਸਟ ਐਂਡ ਦੋਸਤ ਅਮਨ ਢਿੱਲੋਂ। ਤੁਸੀਂ ਦੇਖ ਰਹੇ ਹੋ DPB Punjabi.
ਅੱਜ ਭਗਤਾ ਭਾਈ ਵਿਖੇ ਸਰਦਾਰ ਸੁਖਬੀਰ ਸਿੰਘ ਬਾਦਲ ਤੂਫਾਨ ਪੀੜਤਾਂ ਦਾ ਜਾਇਜ਼ਾ ਲੈਣ ਪਹੁੰਚੇ ਤੇ ਉਹਨਾਂ ਨਾਲ ਦੁੱਖ ਸਾਂਝਾ ਕੀਤਾ।
ਇਹ ਕੱਲ ਦੇ ਲਾਗੇ ਜੀ, ਮੈਂ ਕੱਲ ਦੇ ਲਾਗੇ, ਹਿੰਮਤ ਬੜੀ ਹੈ, ਮੈਂ ਕੱਲ ਦੇ ਲਾਗੇ, ਕੱਲ ਤੇ ਨਵੇੜ ਦੇਣਾ ਮੈਨੂੰ ਲੱਗਦਾ।
ਉਹ ਐ
ਇਹਦਾ ਪੰਪ ਆਪਣੇ ਸਾਹਮਣੇ
ਉਹ ਦੂਜਾ ਕਿੱਥੇ ਆਪਣੀ ਨਹੀਂ ਪੱਟ ਕੇ ਲੈ ਪੱਟਦਾ ਜੀ। ਉਹ ਹੈ ਨਹੀਂ ਮੁੰਡਾ ਬਿਆਨ ਤੇ ਯਾਰ। ਵਰਕਸ਼ਾਪ ਵਾਲਾ ਇੱਕ ਸ਼ੈਲਰ ਜਮਾ ਲੈ ਗਿਆ ਜੀ।
ਬਹੁਤ ਨੁਕਸਾਨ ਹੈ,
ਆਹ 2 ਕਰੋੜ ਰੁਪਏ ਸ਼ੈਲਰ ਦਾ, 2 ਕਰੋੜ ਰੁਪਏ ਦਾ ਨੁਕਸਾਨ ਹੋ ਗਿਆ, ਕੁਛ ਨਹੀਂ ਰਿਹਾ ਜੀ। ਸ਼ੈਲਰ ਗਰਾਊਂਡ ਬਣਾਤਾ।
ਇਹਦੇ ਪਿੱਛੇ ਰੂਮ ਆ ਜੀ, ਉਹਦੀਆਂ ਛੱਤਾਂ ਚੱਕਦੀਆਂ ਜੀ, ਇੱਕ ਇੱਧਰ ਰੂਮ ਆ, ਉਹ ਵੀ ਚੱਕ।
ਬਹੁਤ ਜ਼ਿਆਦਾ।